ਕਿਸਾਨ ਦੀ ਮੌਤ ਤੋਂ ਬਾਅਦ ਕਿਸਾਨ ਦੇ ਵੱਲੋਂ ਲਗਾਏ ਗਏ ਚੰਦਨ ਦੇ ਦਰਖਤਾਂ ਦੀ ਵਿਰਾਸਤ ਸਾਂਭੀ ਉਸਦੇ ਪੁੱਤਰ ਨੇ। ਕਹਿੰਦਾ, ਪਿਓ ਦੇ ਇਲਾਜ ਦੇ ਲਈ ਚੁੱਕਿਆ ਕਰਜ਼ਾ ਚੰਦਨ ਦੀ ਲੱਕੜੀ ਵੇਚ ਕੇ ਉਤਾਰਾਂਗਾ। ਚੰਦਨ ਦੇ ਦਰਖਤ ਦੱਖਣ ਭਾਰਤ ਵਿੱਚ ਹੀ ਉੱਗਦੇ ਸੁਣੇ ਜਾਂਦੇ ਹਨ, ਪਰ ਇੱਕ ਕਿਸਾਨ ਨੇ ਅੱਠ ਸਾਲ ਪਹਿਲਾਂ ਆਪਣੀ ਕਨਾਲ ਜ਼ਮੀਨ ਦੇ ਵਿੱਚ ਚੰਦਨ ਦੇ ਦੋ ਸੌ ਬੂਟੇ ਲਗਾ ਦਿੱਤੇ। ਹਾਲਾਂਕਿ ਜ਼ਿਆਦਾ ਜਾਣਕਾਰੀ ਨਾ ਹੋਣ ਕਰਕੇ ਇਹਨਾਂ ਵਿੱਚੋਂ ਸਿਰਫ ਚਾਲੀ ਬੂਟੇ ਹੀ ਚੱਲ ਰਹੇ ਹਨ, ਪਰ ਇਸ ਦੌਰਾਨ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਖੋਖਰ ਰਹਿਣ ਵਾਲੇ ਕਿਸਾਨ ਦੀ ਚਾਰ ਮਹੀਨੇ ਪਹਿਲਾਂ ਸੜਕ ਦੁਰਘਟਨਾ ਵਿੱਚ ਮੌਤ ਹੋ ਗਈ, ਤਾਂ ਉਸਦੇ ਵੀਹ ਵਰ੍ਹਿਆਂ ਦੇ ਪੁੱਤਰ ਅਵਨੀਤ ਸਿੰਘ ਨੇ ਆਪਣੇ ਪਿਓ ਦੀ ਇਸ ਵਿਰਾਸਤ ਨੂੰ ਸਾਂਭ ਲਿਆ ਅਤੇ ਚੰਦਨ ਬਾਰੇ ਜਾਣਕਾਰੀ ਵੀ ਹਾਸਲ ਕੀਤੀ। ਹੁਣ ਉਸਦਾ ਕਹਿਣਾ ਹੈ ਕਿ ਤਕਰੀਬਨ ਸੱਤ ਸਾਲ ਬਾਅਦ ਇਹ ਦਰਖਤ ਵੇਚਣ ਲਾਇਕ ਹੋ ਜਾਣਗੇ ਅਤੇ ਜੋ ਉਸਨੇ ਆਪਣੇ ਪਿਓ ਦੇ ਲਈ ਕਰਜ਼ਾ ਚੁੱਕਿਆ ਸੀ, ਉਹ ਇਹ ਵੇਚ ਕੇ ਕਮਾਏਗਾ ਅਤੇ ਸਾਰਾ ਕਰਜ਼ਾ ਆਪ ਹੀ ਉਤਾਰੇਗਾ। ਤੁਸੀਂ ਆਪ ਹੀ ਦੇਖੋ ਉਸਦੇ ਲੜਕੇ ਦਾ ਕੀ ਕੁਝ ਕਹਿਣਾ ਹੈ।
ਜੀ, ਮੇਰਾ ਨਾਮ ਅਵਨੀਤ ਸਿੰਘ ਹੈ ਤੇ ਇਹ ਚੰਦਨ ਦੀ ਖੇਤੀ ਜੋ ਹੈ ਦੋ ਹਜ਼ਾਰ ਸਤਾਰਾਂ 'ਚ ਮੇਰੇ ਪਾਪਾ ਨੇ ਸ਼ੁਰੂ ਕੀਤੀ ਸੀਗੀ। ਅਸੀਂ ਪਿੰਡ ਖੋਖਰ ਦੇ ਰਹਿਣ ਵਾਲੇ ਹਾਂ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਇੱਥੇ ਦੋ ਹਜ਼ਾਰ ਸਤਾਰਾਂ ਸੰਨ ਦੇ ਵਿੱਚ ਪਾਪਾ ਨੇ ਬੂਟੇ ਲਗਾਏ ਸੀਗੇ, ਦੋ ਸੌ ਦੇ ਕਰੀਬ ਚੰਦਨ ਦਾ ਬੂਟਾ ਲਗਾਇਆ ਸੀ ਉਦੋਂ, ਪਰ ਸਾਨੂੰ ਇੰਨੀ ਨੌਲੇਜ ਨਹੀਂ ਸੀ ਹੈਗੀ ਇਹਨਾਂ ਬਾਰੇ ਤੇ ਉਸ ਦੇ ਵਿੱਚੋਂ ਫਿਰ ਤੀਹ ਚਾਲੀ ਬੂਟੇ ਹੀ ਬਚੇ ਸੀਗੇ। ਉਹ ਬਾਅਦ ਦੇ ਵਿੱਚ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਬੂਟਿਆਂ ਦਾ ਬਾਅਦ 'ਚੋਂ ਜਾਣਕਾਰੀ ਲਈ ਸੀਗੀ, ਕਿਵੇਂ ਇਹਨਾਂ ਨੂੰ ਮਤਲਬ ਕਿ ਸਾਂਭ ਸੰਭਾਲ ਹੁੰਦੀ ਹੈ ਇਹਨਾਂ ਦੀ ਤੇ ਕਿਵੇਂ ਇਹ ਵੱਧਦੇ ਨੇ। ਉਸ ਉਹ ਜਾਣਕਾਰੀ ਲੈਣ ਤੋਂ ਬਾਅਦ ਅਸੀਂ ਬੂਟਿਆਂ ਦਾ ਖਿਆਲ ਰੱਖ ਰਹੇ ਹਾਂ ਤੇ ਉਦੋਂ ਦੇ ਮਤਲਬ ਕਿ ਤੀਹ ਚਾਲੀ ਬੂਟੇ ਉਦੋਂ ਦੇ ਚੱਲੇ ਆ ਰਹੇ ਨੇ। ਇਸ ਟਾਈਮ ਇਹ ਬੂਟਿਆਂ ਦੀ ਉਮਰ ਜੋ ਹੈ ਅੱਠ ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਇਹ ਜੋ ਬੂਟੇ ਨੇ ਪੰਦਰਾਂ ਤੋਂ ਵੀਹ ਸਾਲ ਦੀ ਉਮਰ ਵਿੱਚ ਬਿਲਕੁਲ ਤਿਆਰ ਹੋ ਜਾਂਦੇ ਨੇ ਤੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ। ਇਹਨਾਂ ਦਾ ਜੋ ਮੰਡੀਕਰਨ ਹੈ ਉਹ ਤੁਸੀਂ ਮਤਲਬ ਕਿ ਫੋਰੈਸਟ ਡਿਪਾਰਟਮੈਂਟ ਵੱਲੋਂ ਖੁਦ ਹੀ ਕੀਤਾ ਜਾਂਦਾ ਹੈ, ਉਹ ਤੁਸੀਂ ਆਪ ਕਿਤੇ ਬਾਹਰ ਨਹੀਂ ਵੇਚ ਸਕਦੇ। ਜੇ ਤੁਸੀਂ ਬਾਹਰ ਵੇਚੋਗੇ ਤੇ ਉਹ ਕ੍ਰਿਮੀਨਲ ਐਕਟ ਦੇ ਅੰਡਰ ਮੰਨਿਆ ਜਾਏਗਾ ਤੇ ਇਹ ਫੋਰੈਸਟ ਡਿਪਾਰਟਮੈਂਟ ਵਾਲੇ ਆਪ ਹੀ ਕੱਟ ਕੇ ਲੈ ਕੇ ਜਾਂਦੇ ਨੇ।
ਕੀ ਕਾਰਨ ਹੈ?
ਚੰਦਨ ਕਿੰਨੇ ਪ੍ਰਕਾਰ ਦੀ ਹੁੰਦੀ ਹੈ?
ਚੰਦਨ ਦੋ ਪ੍ਰਕਾਰ ਦੀ ਹੁੰਦੀ ਹੈ, ਇੱਕ ਲਾਲ ਚੰਦਨ ਹੁੰਦੀ ਹੈ ਤੇ ਇੱਕ ਸਫੇਦ। ਅਸੀਂ ਜੋ ਬੀਜੀ ਹੋਈ ਹੈ ਇਹ ਸਫੇਦ ਚੰਦਨ ਹੈ। ਲਾਲ ਚੰਦਨ ਜੋ ਕਿ ਮੰਨੀ ਜਾਂਦੀ ਹੈ ਕਿ ਬਹੁਤ ਜ਼ਿਆਦਾ ਸੱਪਾਂ ਨੂੰ ਅਟਰੈਕਟ ਕਰਦੀ ਹੈ, ਪਰ ਜੋ ਸਫੇਦ ਚੰਦਨ ਹੈ ਇਸ ਦਾ ਕੋਈ ਸੱਪਾਂ ਨਾਲ ਲਿੰਕ ਨਹੀਂ ਹੈਗਾ। ਇੱਥੇ ਸੱਪ ਬਹੁਤ ਨਾ ਦੀ ਬਰਾ- ਮਾਤਰਾ 'ਚ ਹੀ ਆਉਂਦੇ ਨੇ ਇਹਨਾਂ ਸੱਪਾਂ ਦੇ।
ਤੇ ਅਵਨੀਤ, ਇਹਦੇ ਵਿੱਚ ਅ, ਕੀ ਡਿਫਰੈਂਸ ਹੈਗਾ ਲਾਲ ਤੇ ਚੰਦਨ, ਜਿਹੜੀ ਵਾਈਟ ਚੰਦਨ ਆ, ਇਹਦੇ ਵਿੱਚ ਮੁਨਾਫੇ ਦੇ ਵਿੱਚ, ਵਿਕਣ ਦੇ ਵਿੱਚ ਵੀ ਜਿਹੜੀ ਇਹਦੀ ਕੋਈ ਮੁਨਾਫਾ ਹੈਗਾ?
ਕੋਈ ਵਿਕਣ ਚ ਅਮ, ਹਾਂ।
ਹਾਂਜੀ, ਲਾਲ ਚੰਦਨ ਜੋ ਹੈ ਉਹਦਾ ਰੇਟ ਵਾਈਟ ਸਫੇਦ ਚੰਦਨ ਨਾਲੋਂ ਥੋੜ੍ਹਾ ਜਿਹਾ ਘੱਟ ਹੈ, ਮਤਲਬ ਕਿ ਜ਼ਿਆਦਾ ਕੁਝ ਵੱਡਾ ਫਾਸਲਾ ਨਹੀਂ ਹੈ, ਦੋ ਤਿੰਨ ਹਜ਼ਾਰ ਦਾ ਫਰਕ ਹੈ। ਜਿੱਦਾਂ ਹੁਣ ਲਾਲ ਜੋ ਸਫੇਦ ਚੰਦਨ ਹੈ ਇਸ ਦਾ ਰੇਟ ਦਸ ਤੋਂ ਪੈਂਤੀ ਹਜ਼ਾਰ ਰੁਪਏ ਕਿੱਲੋ ਦੇ ਹਿਸਾਬ ਨਾਲ ਹੈ। ਇਹ ਬੂਟੇ ਦੀ ਜੇ ਤੁਹਾਨੂੰ ਪ੍ਰੋਫਿਟ ਦੀ ਜਾਣਕਾਰੀ ਦਿੱਤੀ ਜਾਵੇ ਤਾਂ ਇੱਕ ਬੂਟਾ ਤੁਹਾਨੂੰ ਦਸ ਤੋਂ ਪੰਦਰਾਂ ਲੱਖ ਤੱਕ ਦਾ ਮੁਨਾਫਾ ਦੇ ਜਾਂਦਾ ਹੈ, ਉਹ ਵੀ ਘੱਟ ਤੋਂ ਘੱਟ ਇਨਵੈਸਟਮੈਂਟ 'ਚ।
ਇਹਦੀ ਖੁਰਾਕ ਕੀ ਹੈਗੀ ਹੈ?
ਇਹਦੀ ਖੁਰਾਕ ਬਿਲਕੁਲ ਮਤਲਬ ਕਿ ਨੋਰਮਲ ਹੈ। ਖੁਰਾਕ ਬੂਟਾ ਜੋ ਹੈ ਆਪਣੀ ਤਿਆਰ ਖੁਦ ਨਹੀਂ ਕਰ ਸਕਦਾ। ਇਸ ਦੇ ਲਾਗੇ ਤੁਹਾਨੂੰ ਕੋਈ ਹੋਸਟ ਪਲਾਂਟ ਲਗਾਉਣਾ ਪਏਗਾ ਜਿਸ ਤੋਂ ਇਹ ਆਪਣੀ ਖੁਰਾ ਖੁਰਾਕ ਲੈ ਸਕੇ। ਹੋਸਟ ਪਲਾਂਟ ਜਿਵੇਂ ਕਿ ਨਿੰਬੂ ਆ ਗਿਆ, ਆਮਲਾ, ਕੋਈ ਇੱਦਾਂ ਨੋਰਮਲ ਫਰੂਟ ਵਾਲੇ ਪੌਦੇ, ਜਾਂ ਤੁਸੀਂ ਫੁੱਲ ਵਗੈਰਾ ਵੀ ਲਗਾ ਸਕਦੇ ਹੋ ਇਹਨਾਂ ਦੇ ਲਾਗੇ, ਜਿਸ ਤੋਂ ਇਹ ਆਪਣੀ ਖੁਰਾਕ ਲੈਂਦੇ ਨੇ।
ਜਿਹੜੇ ਹੋਰ ਕਿਸਾਨ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ ਇਸ ਅ, ਚ- ਖੇਤੀ ਨੂੰ ਲੈ ਕੇ?
ਮੇਰੀ ਤੇ ਬਾਕੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਹੈ ਕਿ ਤੁਹਾਨੂੰ ਮਤਲਬ ਕਿ ਆਪਣੀ ਖੇਤੀ ਦੇ ਜੋ ਢੰਗ ਨੇ ਉਹ ਬਦਲਣੇ ਚਾਹੀਦੇ ਨੇ। ਜ਼ਮਾਨਾ ਬਦਲ ਰਿਹਾ ਹੈ, ਸਭ ਕੁਝ ਬਦਲ ਰਿਹਾ ਹੈ ਤੇ ਸਾਨੂੰ ਵੀ ਆਪਣੇ ਢੰਗ ਹੁਣ ਬਦਲਣੇ ਚਾਹੀਦੇ ਨੇ, ਕਿਉਂਕਿ ਕਣਕ ਝੋਨੇ ਦੀ ਖੇਤੀ 'ਚ ਇੰਨਾ ਮੁਨਾਫਾ ਰਿਹਾ ਨਹੀਂ ਹੈ। ਜੇ ਹੁਣ ਮੁਨਾਫਾ ਚਾਹੀਦਾ ਹੈ, ਕਿਸਾਨ ਅੱਗੇ ਵਧਣਾ ਚਾਹੁੰਦੇ ਨੇ, ਤਾਂ ਉਹਨਾਂ ਨੂੰ ਢੰਗ ਬਦਲ ਕੇ ਹੁਣ ਵੱਖੋ ਵੱਖ ਤਰੀਕੇ ਦੀ ਖੇਤੀ ਕਰਨੀ ਸ਼ੁਰੂ ਕਰਨੀ ਚਾਹੀਦੀ ਹੈ।
ਧੰਨਵਾਦ।
ਓਕੇ।